ਉਹ ਰਹਿਣ ਦੇ।
ਬਣ ਗਿਆ ਤੇਰਾ ਗਜਰੇਲਾ?
ਹੋਰ ਬਣਾ ਕੇ ਰੱਖਤਾ ਹੁਣ।
ਹੈ ਤੇਰੇ ਮੁੰਡੇ ਤਾਂ ਉੱਥੇ ਵਿਚਾਰੇ ਲੱਗੇ ਪਏ ਆ ਉਹ ਵਾਹੁਣ।
ਤੇ ਵੇਰਕਾ ਵਾਲੇ ਡਾਕਟਰ ਆਏ ਤੇ ਕੀ ਕਹਿੰਦੇ ਤੈਨੂੰ?
ਉਹਨੂੰ ਕਹਿੰਦੇ
ਕਹਿੰਦੇ ਮੱਖੀ ਬਹੁਤ ਆ।
ਉਹ ਕਹਿੰਦੇ ਮੱਖੀ ਬਹੁਤ, ਕਹਿੰਦਾ ਮੱਕੀ ਦਾ ਬਹੁਤ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੋਚ ਸਾਹਿਬ ਆਪ ਹੋਏ ਮੂਹਰੇ ਆ ਤੇ ਹੁਣ ਮੈਂ ਟਰਾਲੀ ਫਸਾਉਂਗਾ। ਲੈ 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 ਲੈ, ਓਏ ਓ ਰਹਿਣ ਦੇ, ਓ ਰੁਕ ਜਾ।
ਹਾਂ ਮੰਮੀ, ਫਿਰ ਬਣ ਗਿਆ ਤੇਰਾ ਗਜਰੇਲਾ?
ਹੋਰ ਬਣਾ ਕੇ ਰੱਖਤਾ ਹੁਣ, ਖਾਈ ਜਾਇਓ ਆਪ।
ਹੈ ਤੇਰੇ ਮੁੰਡੇ ਤਾਂ ਉੱਥੇ ਵਿਚਾਰੇ ਲੱਗੇ ਪਏ ਆ ਉਹ ਵਾਹੁਣ, ਆਹੋ ਕਣਕ ਵਿਚਾਰੇ ਵੱਡ ਮੱਕੀ ਬੀਜਣ, ਮੱਕੀ ਵੱਢ।
ਉਹ ਹੁਣ ਪੱਠਿਆਂ ਦਾ ਚਾਰ, ਮੱਕੀ ਪੱਠਿਆਂ ਦਾ ਚਾਰ ਪਾਉਂਦੇ ਆ।
ਆਹੋ।
ਮੱਕੀ ਨਹੀਂ ਬੀਜਦੇ ਪਏ, ਪੱਠਿਆਂ ਦਾ ਚਾਰ ਪਾਉਂਦੇ ਪਏ ਆ। ਪਾਉਣਾ ਹੀ ਆ ਉਹਨਾਂ ਨੇ, ਕੰਮ ਤਾਂ ਆਪਦਾ ਕਰਨਾ ਹੀ ਆ। ਅਸੀਂ ਆਪਦਾ ਕੰਮ ਕਰਤਾ।
ਏ ਏ ਹੌਲੈਂਡ ਏ ਆ ਚੱਕ ਬੱਲੇ, ਵੈਰੀ ਗੁੱਡ, ਕਢਾਦਾ ਤੂੰ ਆ ਬਈ। 16 ਫੁੱਟਾ ਟਰਾਲਾ ਅੱਧੇ ਕਿੱਲੇ ਦਾ ਮਾਲ ਲੈ ਜਾਂਦਾ। ਲੈ ਜਾਓ। ਬੰਦੇ ਖੜੇ ਹੋਏ ਤੁਰੇ ਆਉਂਦੇ, ਕਹਿੰਦੇ ਆ ਲਜਾਊ ਆ ਟਰੈਕਟਰ ਨੂੰ ਕੱਢ ਕੇ, ਇਹ ਮਾੜਾ ਕੰਮ ਇਹਦਾ। ਇਹ ਖੜੇ ਹੋਏ ਤੁਰੇ ਜਾਂਦੇ ਬੰਦੇ ਹੁਣ। ਕਹਿੰਦੇ ਵੇਰਕਾ ਵਾਲੇ ਡਾਕਟਰ ਆਏ ਤੇ ਕੀ ਕਹਿੰਦੇ ਤੈਨੂੰ?
ਮੈਨੂੰ ਕਹਿੰਦੇ ਚਵਾਈ ਕਰ ਲਈ, ਮੈਨੂੰ ਸਮਝ ਨਾ ਲੱਗੇ ਕੀ ਕਹਿੰਦੇ, ਚਵਾਈ ਕਰ ਲਈ। ਮੈਂ ਕਿਹਾ ਜੀ ਦਵਾਈ ਤਾਂ ਚੱਟਣ ਵਾਲੀ ਗੱਲ ਵਰਤ ਮਾਰੀ ਆ। ਕਹਿੰਦਾ ਨਹੀਂ ਚਵਾਈ।
ਕੱਕੂ ਨੂੰ ਕਹਿੰਦੇ ਸੀਗੇ,
ਕੱਕੂ ਨੂੰ ਕਹਿੰਦੇ,
ਕਹਿੰਦੇ ਮੱਖੀ ਬਹੁਤ ਆ।
ਉਹ ਕਹਿੰਦੇ ਮੱਖੀ ਬਹੁਤ, ਕਹਿੰਦਾ ਮੱਕੀ ਦਾ ਬਹੁਤ।
ਕਹਿੰਦਾ ਮੱਕੀ ਦਾ ਬਹੁਤ ਆ ਸਾਡੇ,
ਕਹਿੰਦਾ ਮੱਕੀ ਬਹੁਤ।
ਕਹਿੰਦਾ ਮੱਕੀ ਦਾ ਬਹੁਤ ਆ ਸਾਡੇ, ਉਹਨਾਂ ਨੂੰ ਕਹੀ ਜਾਵੇ। ਮੈਂ ਕਿਹਾ ਉਹ ਮੱਖੀ ਕਹਿੰਦੇ ਸੀ।
ਵੇਖ ਕੇ ਕਹਿੰਦੀ।
ਇਹਨੂੰ ਕਹਿੰਦੇ ਚਵਾਈ ਕਰ ਲਈ, ਕਹਿੰਦਾ ਹਾਂਜੀ ਹਾਂਜੀ, ਦਵਾਈ ਤਾਂ ਚਿੱਟਣਾ ਦੀ ਕਿੱਦਣ ਦੀ ਕਰਤੀ।
ਉਹ ਕਹਿੰਦਾ ਨਹੀਂ, ਮੱਝਾਂ ਚੋਲੀਆਂ। ਮੈਂ ਕਿਹਾ 5 ਵਜੇ ਚੋਨੇ ਆ। ਕਹਿੰਦਾ ਚਲੋ, ਟਾਈਮ ਤਾਂ ਹੋਇਆ ਪਿਆ।
ਇਹਨੂੰ ਕਹਿੰਦਾ ਕਲੈਕਸ਼ਨ ਹੋ ਗਈ, ਉਹ ਤਾਂ ਨਹੀਂ ਸਮਝ ਆਈ ਤੈਨੂੰ, ਅੰਗਰੇਜ਼ੀ 'ਚ ਹੀ ਹੋ ਗਿਆ ਉਹਨੇ ਤੈਨੂੰ।
ਨਾ ਜਮਾਂ ਹੀ। ਮੈਂ ਕਿਹਾ ਉਹ ਚਵਾਈ ਚਵਾਈ ਕਰੀ ਜਾਂਦਾ, ਮੈਂ ਕਿਹਾ ਦਵਾਈ ਬਾਰੇ ਪੁੱਛਦਾ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।